ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਕੌਰ ਡਿਜ਼ਾਈਨਰ ਬੁਟੀਕ ਦੇ ਵਿੱਚ। ਅੱਜ ਆਪਾਂ ਨੂੰ ਸਾਢੇ ਸੋਲਾਂ ਬਸਟ ਸਾਈਜ਼ ਦੀਆਂ ਕਾਟਾਂ ਬਾਰੇ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਦੇਖੋ ਇਹ ਕੱਪੜਾ ਲਿਆ ਹੋਇਆ, ਇਹਦੀ ਚੌੜਾਈ ਆਪਾਂ ਨੇ ਹਿੱਪ ਦੇ ਹਿਸਾਬ ਨਾਲ ਉਤਾਰੀ ਹੋਈ ਆ। ਤੇ ਤੁਸੀਂ ਵੀ ਕੱਪੜੇ ਨੂੰ ਇਸ ਤਰੀਕੇ ਨਾਲ ਕਰ ਲੈਣਾ ਜੀ ਸੈੱਟ, ਪ੍ਰੈਸ ਕਰ ਲੈਣੀ ਆ ਚੰਗੀ ਤਰ੍ਹਾਂ। ਸੈੱਟ ਕਰਨ ਤੋਂ ਬਾਅਦ ਆਪਾਂ ਨੇ ਦੋਨੋਂ ਪੱਲੇ ਨੇ ਜਿਹੜੇ ਉਹ ਇਸ ਤਰੀਕੇ ਦੇ ਨਾਲ ਰੱਖ ਲੈਣੇ ਨੇ ਸੈੱਟ ਕਰਕੇ। ਹੁਣ ਆਪਾਂ ਦੇਖੋ ਇਹਦੀ ਜਿਹੜੀ ਲੰਬਾਈ ਆ ਉਹਦਾ ਨਿਸ਼ਾਨ ਲਗਾਉਣਾ। ਸਭ ਤੋਂ ਪਹਿਲਾਂ ਤੁਹਾਡੀ ਜਿੰਨੀ ਵੀ ਲੰਬਾਈ ਹੋਊਗੀ ਤੁਸੀਂ ਉਸ ਹਿਸਾਬ ਨਾਲ ਆਪਣੀ ਲੰਬਾਈ ਰੱਖ ਲੈਣੀ ਆ। ਤੇ ਹੁਣ ਆਪਾਂ ਇਹਨਾਂ ਦੇ ਨਾਪ ਦੀ ਗੱਲ ਕਰਦੇ ਹਾਂ। ਨਾਪ ਇਹਨਾਂ ਦਾ ਸੋਲਾਂ, ਵੇਸਟ ਇਹਨਾਂ ਦੀ ਸਾਢੇ ਚੌਦਾਂ ਔਰ ਹਿੱਪ ਸਾਈਜ਼ ਇਹਨਾਂ ਦਾ ਸਾਢੇ ਅਠਾਰਾਂ। ਨੈਕ ਦੇ ਹਿਸਾਬ ਨਾਲ ਜੋ ਵੀ ਕਟਿੰਗ ਹੁੰਦੀ ਆ ਬੈਕ ਨੈਕ ਦੇ ਹਿਸਾਬ ਨਾਲ ਹੁੰਦੀ ਆ। ਬੈਕ ਨੈਕ ਇਹਨਾਂ ਦਾ ਚਾਰ ਇੰਚ ਆ। ਹੁਣ ਚਾਰ ਇੰਚ ਦੇ ਹਿਸਾਬ ਦੇ ਨਾਲ ਆਪਾਂ ਇਹਨਾਂ ਦਾ ਜਿਹੜਾ ਤੀਰਾ ਰੱਖਣਾ ਹੈ ਉਹ ਆਪਾਂ ਰੱਖਾਂਗੇ ਜੀ ਛੇ ਇੰਚ। ਅਗਰ ਇਹਨਾਂ ਦਾ ਜਿਹੜਾ ਤੀ ਬੈਕ ਨੈਕ, ਫਿਰ ਆਪਾਂ ਇਹਨਾਂ ਦਾ ਜਿਹੜਾ ਤੀਰਾ ਰੱਖਣਾ ਸੀ ਫਿਰ ਸਾਢੇ ਪੰਜ ਰੱਖਣਾ ਸੀ। ਹੁਣ ਆਪਾਂ ਛੇ ਰੱਖਿਆ ਏ। ਤੇ ਨੀਚੇ ਨੂੰ ਆਪਾਂ ਇਹਨਾਂ ਦਾ ਜਿਹੜਾ ਮੋਢਾ ਰੱਖਣਾ ਹੈ ਉਹ ਆਪਾਂ ਨੇ ਅੱਧਾ ਇੰਚ ਵਧਾ ਕੇ ਰੱਖ ਲੈਣਾ। ਅਗਰ ਆਪਾਂ ਪਲੇਟਾਂ ਪਾਉਣੀਆਂ ਹੁੰਦੀਆਂ ਫਿਰ ਆਪਾਂ ਇੱਕ ਇੰਚ ਜ਼ਿਆਦਾ ਰੱਖਦੇ ਮੋਢਾ। ਹੁਣ ਇਹਨਾਂ ਸਾਰੇ ਨਿਸ਼ਾਨਾਂ ਨੂੰ ਜੀ ਕਰ ਲੈਣਾ ਆਪਾਂ ਨੇ ਸਿੱਧੇ। ਹੁਣ ਆਪਾਂ ਨੇ ਇਹ ਨਿਸ਼ਾਨਾਂ ਤੋਂ ਬਾਅਦ ਆਪਾਂ ਇਹਨਾਂ ਦਾ ਪੂਰਾ ਜਿਹੜਾ ਮੇਜ਼ਰਮੈਂਟ ਲਿਆ ਹੋਇਆ ਹੈ ਉਹ ਇੱਥੇ ਆਪਾਂ ਲਗਾ ਲੈਣਾ। ਇੱਥੇ ਲਾਵਾਂਗੇ ਆਪਾਂ ਸਵਾ ਅੱਠ, ਵੇਸਟ ਤੋਂ ਸਵਾ ਸੱਤ। ਤੁਹਾਡਾ ਜੋ ਵੀ ਨਾਪ ਹੋਊਗਾ ਤੁਸੀਂ ਉਹਦਾ ਅੱਧ ਕਰਕੇ ਜਿਹੜੇ ਨਿਸ਼ਾਨ ਨੇ ਲਗਾ ਲੈਣੇ ਨੇ। ਇੱਥੇ ਲਾਵਾਂਗੇ ਆਪਾਂ ਸਵਾ ਨੌ ਤੇ ਜਿਹੜਾ ਮਾਰਜਨ ਆਪਾਂ ਨੇ ਦੋ ਦੋ ਇੰਚ ਰੱਖ ਲੈਣਾ। ਉਸ ਤੋਂ ਬਾਅਦ ਆਪਾਂ ਨੇ ਇਹਨਾਂ ਨਿਸ਼ਾਨਾਂ ਨੂੰ ਵੀ ਸਿੱਧੇ ਕਰ ਲੈਣਾ। ਤੇ ਜੇ ਤੁਸੀਂ ਸਾਡੇ ਚੈਨਲ ਤੇ ਜੀ ਆਏ ਹੋ ਪਹਿਲੀ ਵਾਰ ਤਾਂ ਚੈਨਲ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਲਓ ਜੀ, ਇਹ ਹੁਣ ਨਿਸ਼ਾਨ ਲੱਗ ਗਏ ਨੇ। ਹੁਣ ਆਪਾਂ ਇਹਨਾਂ ਦਾ ਇੱਥੋਂ ਜਿਹੜਾ ਪੂਰਾ ਡਰਾਫਟ ਬਣਾਉਣਾ ਹੈ ਉਹ ਇਹ ਬਣਾਵਾਂਗੇ। ਹੁਣ ਆਪਾਂ ਨੀਚੇ ਤੋਂ ਲਵਾਂਗੇ ਆਪਾਂ ਸਾਢੇ ਪੰਜ, ਆਪਾਂ ਉੱਪਰੋਂ ਛੇ ਲਿਆ ਸੀਗਾ, ਇੱਥੋਂ ਆਪਾਂ ਸਾਢੇ ਪੰਜ ਤੇ ਨਿਸ਼ਾਨ ਲਗਾਉਣਾ, ਕਿਉਂਕਿ ਜਿਹੜਾ ਇਹਨਾਂ ਦਾ ਸਾਹਮਣਾ ਹੈ ਉਹ ਘੱਟ ਆ, ਜ਼ਿਆਦਾ ਨਹੀਂ ਹੈਗਾ। ਤੇ ਇੱਥੋਂ ਆਪਾਂ ਜਿਹੜਾ ਬੈਕ ਸਾਈਡ ਦਾ ਰੱਖਣਾ ਬੈਕ ਕ੍ਰੋਸ, ਉਹ ਆਪਾਂ ਇੱਕ ਨਿਸ਼ਾਨ ਲਗਾ ਕੇ ਇੱਕ ਇਸੇ ਤਰ੍ਹਾਂ ਨਿਸ਼ਾਨ ਆਪਾਂ ਨੇ ਹੋਰ ਲਗਾ ਲੈਣਾ। ਬਸ ਫਿਰ ਇਹਨਾਂ ਨਿਸ਼ਾਨਾਂ ਨੂੰ ਜੀ ਕਰ ਲੈਣਾ ਆਪਾਂ ਨੇ ਇੱਥੇ ਗੁਲਾਈ ਪਾ ਦੇਣੇ ਸਿੱਧੇ ਕਰਨ ਤੋਂ ਬਾਅਦ। ਤੇ ਹੁਣ ਜਿਹੜੀ ਆਪਾਂ ਨੇ ਗੁਲਾਈ ਫਰੰਟ ਤੇ ਪਾਉਣੀ ਆ ਉਹ ਆਪਾਂ ਨੇ ਪੌਣੇ ਇੰਚ ਦੀ ਪਾਉਣੀ ਆ। ਬੈਕ ਵਾਲੀ ਆਪਾਂ ਨੇ ਇੱਕ ਇੰਚ ਤੇ ਪਾਈ ਆ ਤੇ ਇੱਥੋਂ ਆਪਾਂ ਪੌਣੇ ਇੰਚ ਦਾ ਨਿਸ਼ਾਨ ਲਗਾਉਣਾ। ਅਗਰ ਤੁਸੀਂ ਪਲੇਟਾਂ ਪਾਉਣੀਆਂ ਹੁੰਦੀਆਂ ਸਾਈਡ ਵਾਲੀਆਂ ਫਿਰ ਤੁਸੀਂ ਇਹ ਜਿਹੜੀ ਕਾਟ ਪਾਉਣੀ ਆ ਉਹ ਇੱਕ ਇੰਚ ਤੇ ਪਾਉਣੀ ਆ। ਲਓ ਜੀ, ਇਹ ਆਪਣੇ ਨਿਸ਼ਾਨ ਨੇ ਜਿਹੜੇ ਲੱਗ ਗਏ ਨੇ। ਅੱਧਾ ਇੰਚ ਆਪਾਂ ਨੇ ਡਾਊਨ ਦੇਣਾ ਹੀ ਹੁੰਦਾ ਹਰੇਕ ਸਾਈਜ਼ ਦੇ ਵਿੱਚ, ਅੱਧਾ ਇੰਚ ਡਾਊਨ ਦੇਣਾ ਹੀ ਦੇਣਾ।
ਤੇ ਬਾਕੀ ਜਿਹੜਾ ਡਾਊਨ ਆਪਾਂ ਦਾ ਸਾਰਿਆਂ ਦਾ ਜਿਹੜਾ ਮਤਲਬ ਫਰਕ ਹੁੰਦਾ ਵੀ ਤੀਰ ਜ਼ਿਆਦਾ ਤੀਰੇ 'ਚ ਕਿੰਨਾ ਲੈਣਾ, ਉਹ ਆਪਾਂ ਹੋਰ ਵੀਡੀਓ ਬਣਾ ਕੇ ਤੁਹਾਨੂੰ ਦੱਸਾਂਗੇ। ਤੇ ਇਹ ਹੋ ਗਈਆਂ ਜੀ ਆਪਣੀਆਂ ਸਾਢੇ ਸੋਲਾਂ ਬ੍ਰੈਸਟ ਦੀਆਂ ਕਾਟਾਂ। ਤੇ ਜੇ ਤੁਹਾਨੂੰ ਵਧੀਆ ਲੱਗੀ ਵੀਡੀਓ ਤਾਂ ਲਾਈਕ ਜ਼ਰੂਰ ਕਰ ਦਿਓ ਜੀ। Thank you.